ਉਹ ਵੇਖੀ ਬਾਈ, ਆ ਕੀ ਹੋ ਗਿਆ?
ਅੱਜ ਤਾਂ ਵੀਰੇ ਟਰਬੋ ਬਣ ਗਈ, ਅਗਲੇ ਮੇਲੇ ਤੇ ਦੱਸਾਂਗੇ ਕੀ ਬਣਦਾ ਝੋਨੇ ਦਾ।
ਕਿਉਂ, ਸਰੀਰ ਚੈੱਕ ਕਰੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਤੇਲ ਭਰਾ ਕੇ ਲਿਆਉਂਦੇ ਆ ਕੈਨ ਚ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ। ਬਈ ਮਿੱਤਰੋ, ਕੈਨੀ ਆਪਾਂ ਰੱਖ ਲਈ ਆ, ਚੱਲਦੇ ਆ ਹੁਣ। ਆਪਣੇ ਸਾਥੀ ਵੀ ਝੋਨਾ ਲਾਉਣ ਲੱਗ ਗਏ। ਆਹ ਕਹਿ ਰਹੇ ਆਪਾਂ ਕੱਲ ਕਰਤੇ ਹੀ ਰਾਤ ਕੱਦੂ। ਮੌਸਮ ਵੀ ਅੱਜ ਬਹੁਤ ਠੰਡਾ ਏ, ਮੀਂਹ ਮੂੰਹ ਆਊ ਫੇਰ ਮੈਨੂੰ ਲੱਗਦਾ। ਤੇ ਚੱਲਦੇ ਆ ਆਪਾਂ ਤੇਲ ਭਰਾਉਣ, ਤੁਹਾਨੂੰ ਮਿਲਦੇ ਆ ਫਿਰ ਉੱਥੇ ਜਾ ਕੇ। ਖੇਤ ਆ ਗਏ ਆਪਾਂ ਤੇ ਮੁੰਡਿਆਂ ਨੇ ਕਹਿੰਦੇ ਖਿੱਚ ਤਾਂ ਆ ਕਿਆਰਾ ਤਾਂ ਸਿਰੇ ਮਾਰਿਆ ਜਮਾਂ। ਇੱਧਰ ਆਪਣਾ ਚੋਬਰ ਵੀ ਲੱਗਿਆ ਪਿਆ ਬੱਟਾਂ ਪੋਚਣ, ਖਿੱਚੀ ਆਉਂਦੇ ਆ ਕੰਮ ਮੁੰਡੇ। ਆ ਮਾਰਿਆ ਨੇੜ ਕਿਆਰਾ, ਸਿਰਾ ਕਰਾ ਦਿੰਦੇ ਆ। ਹਾਂਜੀ, ਆਪਾਂ ਨੂੰ ਮਾੜਾ ਜਿਹਾ ਪੈ ਗਿਆ ਕੰਮ, ਆਏ ਬਈ ਬਾਹਰ ਤੇ ਅੱਜ ਵੀਡੀਓ ਨਹੀਂ ਸ਼ੂਟ ਹੋਈ। ਜਾ ਕੇ ਵੇਖਦੇ ਆਂ, ਜੇ ਕੋਈ ਕਰਦੇ ਹੋਏ ਤਾਂ ਬਣਾਵਾਂਗੇ ਵੀਡੀਓ, ਦਿਖਾਵਾਂਗੇ ਤੁਹਾਨੂੰ ਅੱਗੇ ਦਾ ਮਾਹੌਲ ਚੱਲ ਕੀ ਬਣਦਾ। ਤੇ ਖੇਤ ਵੀ ਮੈਨੂੰ ਲੱਗਦਾ ਅੱਜ ਕੰਮ ਚੱਲੀ ਜਾਂਦਾ। ਕੱਦੂ ਵਾਲਾ ਆਪਣਾ ਕੰਮ ਨਿਬੜ ਗਿਆ, ਪਰ ਰਹਿ ਗਏ ਤਿੰਨ ਕਿੱਲੇ ਰਹਿ ਗਏ, ਤਿੰਨ ਸਾਢੇ ਤਿੰਨ। ਤੇ ਅੱਜ ਸਾਥੀ ਵੀ ਖਿੱਚ ਦੇਣਗੇ ਕੰਮ, ਉਹ ਲਾਤਾ ਹੀ ਸੁਬਾਹ ਦੋ ਕਿੱਲੇ ਦਾ। ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਬਣਦਾ।
ਲੈ ਬਈ ਮਿੱਤਰੋ, ਆ ਲਾਤਾ ਝੋਨਾ ਅੱਜ ਆਪਣੇ ਸਾਥੀਆਂ ਨੇ। ਹੁਣ ਜਾਂਦੇ ਆ ਫੱਕ ਪੱਟਣ ਇਹ ਅਗਲੇ ਦਿਨ ਦੀ। ਆ ਰਿਹਾ ਆਪਣਾ ਸਾਥੀ, ਦਿਖਾਉਣੇ ਆ ਤੁਹਾਨੂੰ ਅੱਗੇ ਫੱਕ ਪੱਟਦੇ। ਆਏ ਲਾ ਤਾ ਮੁੰਡਿਆਂ ਨੇ ਤਿੰਨ ਕਿਆਰੇ ਲਾਤੇ, ਚਾਰ। ਦੱਬੀ ਆਉਂਦੇ ਆ ਕੰਮ ਨੂੰ, ਇਹ ਚੱਕੀ ਆਉਂਦੇ ਆ ਫੱਟੇ।
ਲਓ ਜੀ, ਆ ਗਏ ਆਪਾਂ ਫੇਰ ਖੇਤ। ਕੰਮ ਮੁੰਡੇ ਖਿੱਚੀ ਆਉਂਦੇ ਆ।
ਬਾਰੇ ਵਾਲੇ ਖੇਤ
ਹਾਂ, ਇਹ ਆ ਝੋਟਾ ਬਾਈ, ਆਇਓ ਮੁਕਾਬਲੇ 'ਚ।
ਆਉਂਦਾ ਨਜ਼ਾਰਾ ਬਈ ਵੱਟਾਂ ਪੋਚਣ ਦਾ।
ਪੂਰਾ
ਤੇਰਾ ਸਫਾਈ ਨਾ ਪੋਚਦੇ ਆ।
ਪੂਰੀ ਸਫਾਈ ਨਾਲ ਪੋਚਦੇ ਆ ਬਾਈ। ਮੌਸਮ ਵੀ ਠੰਡਾ, ਮੀਂਹ ਪੈ ਗਿਆ ਸੀ, ਸੁਬਾਹ ਵੀ ਪੈ ਗਿਆ ਮੀਂਹ। ਸਾਥੀ ਵੀ ਆਪਣੇ ਖਿੱਚੀ ਆਉਂਦੇ ਕੰਮ। ਬਾ ਆਪਣਾ ਕੱਲ ਨੂੰ ਖੋਟੇ ਨਿਬੜ ਜੂਗਾ।
ਆ ਬਈ ਮਿੱਤਰੋ, ਵੱਢ ਲਈ ਪੱਠੇ, ਲੱਦ ਲਏ ਆਪਾਂ ਰੇਹੜੀ ਤੇ। ਪੱਠੇ ਦਾ ਲੱਦਣੇ ਹੀ ਸੀ, ਨਾਲ ਸਕੂਟਰ ਵੀ ਲੱਦਣਾ ਪੈ ਗਿਆ। ਆ ਚੋਬਰ ਲੱਦੀ ਜਾਂਦੇ ਆ ਸਕੂਟਰ ਵੀ ਉੱਤੇ। ਆ ਇੱਕ ਹੋਰ ਲਿਆਂਦਾ ਚੇਤਕ, ਇਹਦੇ ਮਗਰ ਲਿਆਵਾਂਗੇ ਹੁਣ
ਉਹ ਦੇਖਦੇ ਆ
ਸੂਸਾਂ ਵਾਲੇ ਮੇਲੇ ਤੇ ਜਾਣਾ, ਸੂਸਾਂ ਵਾਲੇ ਤੇ।
ਵਾਲੇ ਮੇਲੇ ਤੇ।
ਹੁਣ, ਆਏ ਨਹੀਂ ਪਤਾ ਇਹ ਵੀ ਨਾ ਖੜ ਜੇ ਰਾਹ 'ਚ।
ਕਲੋਲ ਹੋ ਗਈ ਬਾਈ।
ਗੇਰ ਫਸ ਗਿਆ ਇਹਦਾ।
ਜੁਲਕਾ ਹੋ ਗਿਆ,
ਬਾਈ ਤੂੰ ਨਾ ਚਲਾ ਜੀਤੀ, ਤੂੰ ਚਲਾ ਯਾਰ, ਇਹਨੂੰ ਕਿੱਥੇ ਆਉਂਦਾ ਆ?
ਜੁਲਕਾ ਹੋ ਗਿਆ।
ਲਾਮੋ ਆਇਆ ਭੈਣ ਚੋ, ਪਤਾ ਨੀ ਕਿਹੜਾ ਕੁੜੀ ਆ। ਆਹ ਗੇੜਾ ਗਾਂ ਗੇੜਾ ਪਛਾਂ ਕਰਾਉਣਾ ਲੈ ਲਿਆ ਹੁਣ।
ਆ ਬਾਈ ਕੋਈ ਕੰਮ ਨਹੀਂ ਸਿਰੇ ਚੜਦਾ ਬਾਈ ਜਿੱਦਣ ਦਾ ਆਇਆ ਹੈ ਚੰਨੂ ਅਣਗਾ ਆਹ ਵਾਲਾ ਬੰਦਾ ਬਾਈ। ਆ ਬਾਈ ਮਿੱਤਰੋ, ਲੱਦ ਲਿਆ ਚੇਤਕ ਆਪਣਾ, ਦੂਜਾ ਦਿਖਾਉਣਾ ਆ ਤੁਹਾਨੂੰ। ਉਹ ਵੇਖੀ ਬਾਈ, ਆ ਕੀ ਹੋ ਗਿਆ? ਦਿਖਾਉਣਾ ਆ ਤੁਹਾਨੂੰ, ਅੱਗੇ ਮਿਲਾਉਣੇ ਆ, ਉੱਤੋਂ ਚੜਾਉਣੇ ਆ ਸੜਕ। ਲੈ ਬਈ ਮਿੱਤਰੋ, ਆ ਗਏ ਜਗ੍ਹਾ ਕੋਲੇ। ਆ ਚੋਬਰ ਵੇਖੋ। ਹੈਲੋ ਗਾਈ,
ਖੈਰਦਾ ਖੈਰਦਾ ਮੁੰਡੇ ਆਉਂਦਾ ਝੂਠਾ।
ਅੱਜ ਤਾਂ ਕਲੋਲ ਹੋ ਗਈ ਮਿੱਤਰੋ। ਰੇੜੀ ਪਾਉਣ ਲੱਗੇ ਘਾਬਰੀ ਗਿਆ ਸਕੂਟਰ, ਗੇਰ ਹੀ ਫਸ ਗਏ ਬਾਈ।
ਇਹ ਲੱਕੀ ਬਾਈ ਨੇ ਕੀਤਾ ਹੀ ਆਪਾਂ ਨੂੰ ਗਿਫਟ।
ਆ ਆਉਂਦਾ।
ਅੱਜ ਤਾਂ ਵੀਰੇ ਟਰਬੋ ਵੱਟ ਗਈ, ਅਗਲੇ ਮੇਲੇ ਤੇ ਦੱਸਾਂਗੇ ਕੀ ਬਣਦਾ ਝੋਟੇ ਦਾ। ਲਗਾਉਣੀ ਆ ਇੱਕ ਆ ਵੀ ਆਪਾਂ ਚਾਰ।
ਓਨਾ ਹੀ ਪੱਠੇ ਆ ਬਾਈ, ਓਨਾ ਹੀ ਸਕੂਟਰ ਦਾ ਭਾਰ ਆ।